ਦੋਸਤੋ, ਪੇਸ਼ ਹੈ Surinder Sohal ਦਾ ਨਾਵਲ ਸਿੰਘਾਸਣ, ਭਾਗ ਪਹਿਲਾ, ਕਾਂਡ ਚੌਥਾ। ਮੇਲੇ ਵਿੱਚ ਸਭ ਤੋਂ ਵੱਧ ਮਸਤ ਗਿਰਗਿਟ ਸੀ। ਉਹ ਸਭ ਨੂੰ ਹੱਸ-ਹੱਸ ਕੇ ਮਿਲ ਰਿਹਾ ਸੀ। ਜੇ ਉਹ ਕਾਲੀ ਭੇਡ ਕੋਲੋਂ ਲੰਘਦਾ, ਉਸ ਦਾ ਰੰਗ ਕਾਲਾ ਹੋ ਜਾਂਦਾ। ਜੇ ਚਿੱਟੀ ਬੱਕਰੀ ਕੋਲੋਂ ਲੰਘਦਾ, ਉਸ ਦਾ ਰੰਗ ਚਿੱਟਾ ਹੋ ਜਾਂਦਾ। ਜਦੋਂ ਉਹ ਸੁਨਹਿਰੀ ਸੱਪ ਨੂੰ ਮਿਲਣ ਗਿਆ ਤਾਂ ਉਸ ਦਾ ਰੰਗ ਵੀ ਸੁਨਹਿਰੀ ਹੋ ਗਿਆ। ਉਹ ਮੇਲੀਆਂ ਦੀ ਹਰੇਕ ਹਰਕਤ ਤੇ ਨਿਗਾਹ ਰੱਖ ਰਿਹਾ ਸੀ। ਬਲਦ ਨੇ ਢੋਲ ਤੇ ਡਗਾ ਮਾਰਿਆ। ਸਾਰੇ ਜਾਨਵਰਾਂ ਪੰਛੀਆਂ ਦਾ ਧਿਆਨ ਖਿੱਚਿਆ ਗਿਆ। ਮੁਸਕਰਾਉਂਦਾ ਹੋਇਆ ਖਰਗੋਸ਼ ਵੱਡੇ ਸਾਰੇ ਪੱਥਰ ਤੇ ਚੜ੍ਹ ਗਿਆ। ਉਸ ਨੇ ਸਾਰੇ ਮੇਲੇ ਤੇ ਨਿਗਾਹ ਮਾਰਦੇ ਹੋਏ ਕਿਹਾ, ਜੰਗਲ ਵਾਸੀਓ, ਸਭ ਤੋਂ ਪਹਿਲਾਂ ਅਸੀਂ ਜੰਗਲ ਦੀ ਹਰਿਆਲੀ ਤੇ ਸੁੱਖ ਸ਼ਾਂਤੀ ਵਾਸਤੇ ਜੰਗਲ ਦੇ ਦੇਵਤੇ ਅੱਗੇ ਸਿਰ ਝੁਕਾਉਂਦੇ ਹਾਂ। ਉਸ ਦੇ ਸਿਰ ਝੁਕਾਉਣ ਦੇ ਨਾਲ ਹੀ ਸਾਰੇ ਜਾਨਵਰਾਂ ਤੇ ਪੰਛੀਆਂ ਨੇ ਸਿਰ ਝੁਕਾਇਆ। ਸਕੰਕ ਤੇ ਕਾਲੇ ਕੁੱਤੇ ਦਾ ਸਿਰ ਵੀ ਆਪਣੇ ਆਪ ਝੁਕ ਗਿਆ। ਕਾਲੇ ਕੁੱਤੇ ਨੇ ਜਦੋਂ ਸਿਰ ਉਠਾ ਕੇ ਦੇਖਿਆ ਤਾਂ ਲੂੰਬੜ ਧੌਣ ਅਕੜਾਈ ਉਂਝ ਦਾ ਉਂਝ ਹੀ ਬੈਠਾ ਸੀ। ਖਰਗੋਸ਼ ਦੀ ਆਵਾਜ਼ ਫਿਰ ਆਈ, ਦੋਸਤੋ, ਸਭ ਤੋਂ ਪਹਿਲਾਂ ਕੋਇਲ ਸਾਨੂੰ ਗੀਤ ਸੁਣਾਏਗੀ। ਸਾਰਿਆਂ ਨੇ ਤਾੜੀਆਂ ਮਾਰੀਆਂ। ਬਲਦ ਨੇ ਢੋਲ ਤੇ ਡਗਾ ਮਾਰਿਆ। ਲੂੰਬੜ ਇਸ ਵਾਰੀ ਵੀ ਅਡੋਲ ਹੀ ਬੈਠਾ ਰਿਹਾ। ਕੋਇਲ ਨੇ ਮਿੱਠੀ ਆਵਾਜ਼ ਵਿੱਚ ਗੀਤ ਗਾਉਣਾ ਸ਼ੁਰੂ ਕੀਤਾ, ਜੰਗਲ ਹਰਿਆ ਭਰਿਆ ਰਹੇ, ਵੇਲੇ ਸਿਰ ਮੀਂਹ ਵਰਿਆ ਕਰੇ, ਸਭ ਦੇ ਦਿਲ ਵਿੱਚ ਪਿਆਰ ਰਹੇ, ਜੀਵਨ ਵਿੱਚ ਬਹਾਰ ਰਹੇ। ਉਸ ਦੇ ਗਾਉਣ ਵੇਲੇ ਪੂਰੀ ਸ਼ਾਂਤੀ ਰਹੀ। ਕੋਇਲ ਦੀ ਮਿੱਠੀ ਆਵਾਜ਼ ਦਾ ਜਾਦੂ ਸਾਰੇ ਜੰਗਲ ਵਾਸੀਆਂ ਤੇ ਹੋ ਰਿਹਾ ਸੀ। ਕੋਇਲ ਗਾਉਂਦੀ ਰਹੀ, ਜਿੱਤ ਹੋਏ ਸੱਚਾਈ ਦੀ, ਹੋਵੇ ਹਾਰ ਬੁਰਾਈ ਦੀ। ਗੀਤ ਮੁੱਕਿਆ ਤਾਂ ਆਲਾ ਦੁਆਲਾ ਤਾੜੀਆਂ ਤੇ ਸੀਟੀਆਂ ਵਰਗੀਆਂ ਆਵਾਜ਼ਾਂ ਨਾਲ ਭਰ ਗਿਆ। ਬਲਦ ਨੇ ਢੋਲ ਤੇ ਡਗਾ ਮਾਰ ਕੇ ਖੁਸ਼ੀ ਪ੍ਰਗਟ ਕੀਤੀ। ਗੀਤ ਦੌਰਾਨ ਸਿਰਫ ਲੂੰਬੜ ਹੀ ਦੰਦ ਪੀਸਦਾ ਰਿਹਾ ਸੀ। ਖਰਗੋਸ਼ ਨੇ ਹਾਸੇ ਤੇ ਕਾਬੂ ਪਾਉਂਦੇ ਹੋਏ ਕਿਹਾ, ਮਿੱਤਰੋ, ਕੋਇਲ ਦੀ ਮਿੱਠੀ ਤੇ ਮਧੁਰ ਆਵਾਜ਼ ਤੋਂ ਮਗਰੋਂ ਹੁਣ ਬਹੁਤ ਹੀ ਪਿਆਰੀ ਆਵਾਜ਼ ਸੁਣਨ ਲਈ ਤਿਆਰ ਹੋ ਜਾਓ। ਹੁਣ ਇੱਕ ਮਿੱਠਾ ਜਿਹਾ ਗੀਤ ਲੈ ਕੇ ਕੌਣੀ ਜੀ ਪੇਸ਼ ਹੋ ਰਹੇ ਨੇ। ਸਾਰਿਆਂ ਦਾ ਹਾਸਾ ਨਿਕਲ ਗਿਆ। ਕੌਣੀ ਆਪ ਵੀ ਹੱਸਦੀ ਹੱਸਦੀ ਵੱਡੇ ਸਾਰੇ ਪੱਥਰ ਤੇ ਆ ਬੈਠੀ। ਉਸਨੇ ਬੋਲ ਕੱਢਿਆ, ਜੰਗਲ ਮੇਰਾ ਬੜਾ ਮਹਾਨ, ਜੰਗਲ ਹੈ ਮੇਰੀ ਜਿੰਦ ਜਾਨ, ਮੈਂ ਹਾਂ ਇਸ ਜੰਗਲ ਦੀ ਸ਼ਾਨ, ਜੰਗਲ ਤੋਂ ਵਾਰਾਂ ਜਿੰਦ ਜਾਨ।
ਕਾਉਣੀ ਬੇਸੁਰੀ ਤਾਂ ਸੀ ਹੀ, ਜਦੋਂ ਆਵਾਜ਼ ਪਾਟ ਗਈ ਤਾਂ ਸਾਰੇ ਮੇਲੀ ਹੱਸਣ ਲੱਗ ਪਏ। ਸ਼ੇਰ ਵੀ ਮਿੰਨਾ-ਮਿੰਨਾ ਹੱਸਿਆ, ਸਕੰਕ ਵੀ ਰੱਜ ਕੇ ਹੱਸੀ ਤੇ ਕਾਲਾ ਕੁੱਤਾ ਵੀ। ਉਹ ਆਪਣੇ ਜੀਵਨ ਵਿੱਚ ਸ਼ਾਇਦ ਪਹਿਲੀ ਵਾਰ ਇੰਨਾ ਖੁੱਲ੍ਹ ਕੇ ਹੱਸੇ ਸਨ। ਪਰ ਲੂੰਬੜ ਬਹੁਤ ਗੰਭੀਰ ਸੀ। ਉਸ ਦੇ ਕੰਨਾਂ ਵਿੱਚ ਕੋਇਲ ਦਾ ਗੀਤ ਅਜੇ ਵੀ ਕੰਡਿਆਂ ਵਾਂਗ ਚੁੱਭ ਰਿਹਾ ਸੀ। ਉਸ ਨੂੰ ਸਕੰਕ ਤੇ ਕਾਲਾ ਕੁੱਤਾ ਵੀ ਹੱਸਦੇ ਚੰਗੇ ਨਾ ਲੱਗੇ। ਉਹ ਹੌਲੀ-ਹੌਲੀ ਦੰਦ ਪੀਸਦਾ ਰਿਹਾ। ਸਕੰਕ ਨੇ ਉਸ ਵੱਲ ਦੇਖਿਆ, ਉਸ ਦੇ ਦੰਦ ਇੱਕ ਪਾਸੇ ਤੋਂ ਘਸੇ ਹੋਏ ਸਨ। ਆਪਣਾ ਗੀਤ ਅੱਧ ਵਿਚਾਲੇ ਛੱਡ ਕੇ ਹੀ ਕਾਉਣੀ ਹੱਸਦੀ-ਹੱਸਦੀ ਪਿਛਾਂਹ ਹੋ ਗਈ। ਸਾਰੇ ਪੰਛੀ ਤੇ ਜਾਨਵਰ ਅਜੇ ਵੀ ਹੱਸੀ ਜਾ ਰਹੇ ਸਨ। ਹੱਸਦੇ-ਹੱਸਦੇ ਖਰਗੋਸ਼ ਨੇ ਰਿੱਛ ਨੂੰ ਆਪਣੀ ਕਲਾ ਦਿਖਾਉਣ ਲਈ ਆਵਾਜ਼ ਮਾਰੀ। ਰਿੱਛ ਬੀਨ ਲੈ ਕੇ ਆ ਗਿਆ। ਉਸ ਨੇ ਬਹੁਤ ਹੀ ਸੁਰੀਲੀ ਬੀਨ ਵਜਾਈ। ਕੁਝ ਜਾਨਵਰ ਨੱਚਣ ਲੱਗ ਪਏ। ਕੁਝ ਪੰਛੀ ਬੀਨ ਦੀ ਆਵਾਜ਼ ਨਾਲ ਹਵਾ ਵਿੱਚ ਨਿੱਕੀਆਂ-ਨਿੱਕੀਆਂ ਤਾਰੀਆਂ ਲਾਉਣ ਲੱਗ ਪਏ। ਸੁਨਹਿਰੀ ਸੱਪ ਨੇ ਖ਼ਾਸ ਅੰਦਾਜ਼ ਵਿੱਚ ਨਾਚ ਕਰਨਾ ਸ਼ੁਰੂ ਕਰ ਦਿੱਤਾ। ਉਸ ਦਾ ਨਾਚ ਪੂਰੇ ਜੰਗਲ ਵਿੱਚ ਮਸ਼ਹੂਰ ਸੀ। ਸੁਨਹਿਰੀ ਸੱਪ ਦੀ ਪਤਨੀ ਤੇ ਬੱਚੇ ਵੀ ਨਾਲ ਆ ਰਲੇ। ਮਸਤ ਹੋਏ ਬਾਰਾਂਸਿੰਗੇ ਨੇ ਰਿੱਛ ਕੋਲੋਂ ਬੀਨ ਫੜ ਲਈ। ਉਸ ਨੇ ਇੰਨੀ ਕਮਾਲ ਦੀ ਬੀਨ ਵਜਾਈ ਕਿ ਬਾਕੀ ਸੱਪ ਕਬੀਲਾ ਵੀ ਮੇਲਣ ਲੱਗ ਪਿਆ। ਬਲਦ ਨੇ ਢੋਲ ਇੰਨਾ ਵਧੀਆ ਵਜਾਇਆ ਕਿ ਸਾਰੇ ਪੰਛੀ ਤੇ ਜਾਨਵਰ ਜੋਸ਼ ਵਿੱਚ ਨੱਚਣ ਲੱਗ ਪਏ। ਬਲਦ ਤੋਂ ਢੋਲ ਲੈ ਕੇ ਗਧੇ ਨੇ ਵਜਾਉਣਾ ਸ਼ੁਰੂ ਕਰ ਦਿੱਤਾ। ਗਧੇ ਨੇ ਇੰਨੀ ਪ੍ਰਬੀਨਤਾ ਨਾਲ ਢੋਲ ਵਜਾਇਆ ਕਿ ਸਿੰਘਾਸਣ 'ਤੇ ਬੈਠੇ ਸ਼ੇਰ ਦੇ ਪੈਰ ਵੀ ਥਿਰਕਣ ਲੱਗ ਪਏ। ਆਪਣੀ ਕਲਾ ਦਿਖਾ ਕੇ ਗਧੇ ਨੇ ਢੋਲ ਫਿਰ ਬਲਦ ਹਵਾਲੇ ਕਰ ਦਿੱਤਾ। ਬਾਂਦਰ ਤੇ ਉਸ ਦੇ ਬੱਚਿਆਂ ਨੇ ਬੰਦਬਾਜ਼ੀਆਂ ਪਾਈਆਂ। ਮਸਖਰਾ ਬਣੇ ਬਾਂਦਰ ਨੇ ਮੇਲੀਆਂ ਦਾ ਰੱਜ ਕੇ ਮਨੋਰੰਜਨ ਕੀਤਾ। ਜਾਸੂਸ ਲੂੰਬੜੀ ਦੇ ਇਸ਼ਾਰੇ 'ਤੇ ਬੀਨ ਵੱਜਣੀ ਬੰਦ ਹੋ ਗਈ। ਢੋਲ ਖਾਮੋਸ਼ ਹੋ ਗਿਆ। ਸੁਨਹਿਰੀ ਸੱਪ ਨੇ ਖਰਗੋਸ਼ ਨੂੰ ਇਸ਼ਾਰਾ ਕੀਤਾ। ਖਰਗੋਸ਼ ਸਾਹਮਣੇ ਆ ਕੇ ਬੋਲਣ ਲੱਗਾ, "ਪਿਆਰੇ ਜੰਗਲ ਵਾਸੀਓ, ਹਰ ਸਾਲ ਵਾਂਗ ਸਾਡਾ ਇਹ ਮੇਲਾ ਬੜਾ ਸਫਲ ਰਿਹਾ ਹੈ। ਅਸੀਂ ਸਾਰੇ ਅਗਲੇ ਸਾਲ ਵਾਸਤੇ ਰਾਜੇ ਸ਼ੇਰ ਦੀ ਅਗਵਾਈ ਵਿੱਚ ਵਿਸ਼ਵਾਸ ਰੱਖਣ ਦਾ ਪ੍ਰਣ ਲੈਂਦੇ ਹਾਂ।" ਬਲਦ ਨੇ ਢੋਲ 'ਤੇ 10 ਡਗੇ ਮਾਰੇ। ਰਿੱਛ ਨੇ ਖ਼ਾਸ ਅੰਦਾਜ਼ ਵਿੱਚ ਬੀਨ ਵਜਾਈ। ਫਿਰ ਜ਼ੋਰਦਾਰ ਤਾੜੀਆਂ ਦੀ ਆਵਾਜ਼ ਨੇ ਸ਼ੇਰ ਦੇ ਇੱਕ ਸਾਲ ਲਈ ਰਾਜਾ ਚੁਣੇ ਜਾਣ 'ਤੇ ਮੋਹਰ ਲਾਈ।
ਬਾਰਾਂਸਿੰਗੇ ਨੇ ਵੱਡੇ-ਵੱਡੇ ਫੁੱਲਾਂ ਦਾ ਹਾਰ ਸ਼ੇਰ ਦੇ ਗਲ ਵਿੱਚ ਪਾ ਦਿੱਤਾ। ਸਕੰਕ ਨੇ ਤੋੜੇ ਮਰੋੜੇ ਫੁੱਲਾਂ ਦਾ ਹਾਰ ਸੀਨੇ ਨਾਲ ਘੁੱਟ ਲਿਆ। "ਮੈਂ ਗਿਣ ਰਿਹਾ ਸੀ," ਲੂੰਬੜ ਨੇ ਆਪਣੇ ਅੰਦਰ ਉੱਠਦੀ ਨ੍ਹੇਰੀ ਨੂੰ ਕਾਬੂ ਕਰਦੇ ਕਿਹਾ, "ਬਲਦ ਨੇ ਢੋਲ 'ਤੇ 10 ਡਗੇ ਹੀ ਕਿਉਂ ਮਾਰੇ?" "ਤਾਂ ਕਿ ਦਸਾਂ ਦਿਸ਼ਾਵਾਂ 'ਚ ਰਾਜੇ ਦੇ ਇਨਸਾਫ਼ ਦੇ ਡੰਕੇ ਵੱਜਣ," ਸਕੰਕ ਨੇ ਕਿਹਾ। "ਬੀਨ ਦੀ ਸੁਰ ਵੀ ਵੱਖਰੀ ਜਿਹੀ ਸੀ।" "ਹਾਂ, ਜਦੋਂ ਰਾਜੇ ਦੀ ਲੰਮੀ ਉਮਰ ਤੇ ਜੰਗਲ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰਨੀ ਹੁੰਦੀ ਹੈ ਤਾਂ ਬੀਨ ਇਸੇ ਅੰਦਾਜ਼ ਵਿੱਚ ਵੱਜਦੀ ਹੈ," ਕਾਲੇ ਕੁੱਤੇ ਨੇ ਕਿਹਾ। ਮੇਲਾ ਵਿਛੜਨਾ ਸ਼ੁਰੂ ਹੋ ਗਿਆ। ਲੂੰਬੜ, ਸਕੰਕ ਅਤੇ ਕਾਲਾ ਕੁੱਤਾ ਵੀ ਜਾਣ ਲਈ ਉੱਠ ਖੜ੍ਹੇ ਹੋਏ। ਮਿਹਰਬਾਨੀ।